ਤੇ ਸਿਰ ਉਹਦਾ ਵੱਢ ਕੇ ਨਹਿਰ 'ਚ ਸੁੱਟਤਾ ਪਹਿਲਾਂ। ਉਹ ਬਸ ਉਹਦੇ ਆ ਪਿੱਛੋਂ ਬਰਸਟ ਮਾਰਿਆ ਤੇ AK 40 ਦਾ।
20/3/92 ਦਿਨ ਸ਼ੁੱਕਰਵਾਰ ਸੁਬਾਹ 6 ਵਜੇ।
ਸੀਆਈਏ ਸਟਾਫ ਪਾਰਟੀ ਮੋਗੇ ਤੋਂ ਆਉਂਦੀ ਹੈ।
ਕਹਿੰਦੇ ਵੀ ਤੁਸੀਂ ਸ਼ਹਿਰ ਰਹਿਣ ਲੱਗ ਪਓ, ਤੁਹਾਨੂੰ ਕੱਢ ਕੇ ਮਾਰ ਦੇਣਗੇ।
ਜਿਹੜਾ ਮੁਖਤਿਆਰ ਸਿੰਘ ਸਿਪਾਹੀ ਸੀਗਾ, ਉਹਨੇ ਟੋਕਾ ਕੱਢ ਕੇ ਤੇ ਉਹਦੀ ਧੌਣ ਵੱਢੀ, ਉਹਦੇ ਆ ਲੀੜੇ ਪਾੜ ਕੇ ਤੇ ਕਿਰਪਾਨ ਦੇ ਨਾਲ ਤੇ ਟੋਕੇ ਦੇ ਨਾਲ ਆ ਮਤਲਬ ਉਹਦਾ ਨਾ ਜਿਹੜੀ ਪੇਟ ਪਾੜਿਆ।
ਤੁਹਾਡੇ ਅੱਖਾਂ ਦੇ ਸਾਹਮਣੇ ਹੋਇਆ ਸਾਰੇ?
ਹਾਂ, ਸਾਰਾ ਕਦਮ ਮੈਂ ਤੇ ਅਜਮੇਰ ਸਿੰਘ ਅਗਲੇ ਪਾਸੇ ਖੜੇ ਆ ਗੱਡੀ ਦੇ ਤੇ ਪਿਛਲੇ ਪਾਸੇ ਗੱਡੀ ਤੇ ਬਹਾ ਕੇ ਤੇ ਉਹਨਾਂ ਨੇ ਇਹ ਮਤਲਬ ਵੀ ਮੁਕਾਬਲਾ ਕੀਤਾ।
ਕਿੱਥੇ, ਕਿਹੜੀ ਥਾਂ ਤੇ ਮੁਕਾਬਲਾ ਕੀਤਾ ਸੀ?
ਆ ਨਹਿਰਾਂ, ਵੱਡੀਆਂ ਨਹਿਰਾਂ ਦੇ ਉੱਤੇ।
ਉਹ ਪਤੀ ਚਲਿਆ ਗਿਆ, ਫਿਰ ਕਿਵੇਂ ਬੱਚੇ ਪਾਲੇ, ਕਿਹੜਾ ਕਿਵੇਂ?
ਬੱਚੇ ਭਰਾਵਾ ਇਹ ਤਾਂ ਜਾਂ ਤਾਂ ਮੈਨੂੰ ਪਤਾ ਤੇ ਜਾਂ ਮਹਾਰਾਜ ਨੂੰ ਪਤਾ। ਲੋਕਾਂ ਦੇ ਸਵੈਟਰ ਵੀ ਬੁਣੇ, ਲੋਕਾਂ ਦੇ ਸੂਟ ਵੀ ਕੱਟੇ, ਬਹੁਤ ਔਖੇ। ਇੱਕ ਟਾਈਮ ਕਈ ਵਾਰ ਰੋਟੀ ਖਾ ਲੈਂਦੇ, ਦੂਜੀ ਟਾਈਮ ਦਾ ਫਿਕਰ ਹੁੰਦਾ ਸੀ।
ਰੋਟੀ ਨਹੀਂ ਮਿਲਦੀ। ਜਾਂ ਜਦੋਂ ਇੰਨੀ ਕੁ ਤੁਹਾਡੀ ਗੱਲਬਾਤ ਹੋਈ ਕਿ ਉਹਨਾਂ ਨੂੰ ਟੌਰਚਰ ਕੀਤਾ ਉਹਨਾਂ ਨੂੰ ਤਸੀਹੇ ਦਿੱਤੇ ਹੋਏ ਸੀ?
ਹਾਂਜੀ, ਬਹੁਤ। ਹਾਂਜੀ, ਆਹ ਉਹਨਾਂ ਦੇ ਸਾਹ ਸਾਨੂੰ ਖਾਏ ਆ, ਨੀਲੇ ਹੋਏ ਪਏ ਸੀ ਨਹੀਂ ਆ ਪੱਟਾਂ ਤੇ।
ਹੱਥਾਂ ਤੇ, ਪੱਟਾਂ ਦੇ ਨਸਾਂ ਉਹਨਾਂ ਦਿਖਾਏ ਸੀ, ਨੀਲੇ ਹੋਏ ਸੀ।
ਹਾਂਜੀ ਹਾਂਜੀ, ਹਾਂ। ਹਾਂਜੀ, ਵਾਲ ਪੱਟੇ ਪਏ ਸੀ, ਬਹੁਤ ਬੁਰਾ ਹਾਲ ਸੀ। ਹਾਂ।
ਬਾਲ ਕਿੱਥੇ? ਘਰੇ ਵੀ ਪੁਲਿਸ ਆਉਂਦੀ ਸੀ ਇੱਥੇ ਵੀ?
ਹਾਂਜੀ, ਇੱਥੇ ਘਰੇ ਸਾਡੇ ਸਾਰੇ ਯਾਨੀ ਕਿ ਘਰੇ ਜਿਹੜਾ ਸਮਾਨ ਸਮੂਨ ਹੁੰਦਾ ਐਨ ਭੰਨਿਆ ਪਿਆ ਸੀ, ਤਖਤੇ ਸਾਡੇ ਭੰਨੇ ਪਏ ਸੀ।
ਪੁਲਿਸ ਨੇ ਭੰਨਤਾ ਸੀ ਸਭ।
ਹਾਂਜੀ, ਚਕਲੇ ਵੇਲਣੇ ਤੱਕ ਆ ਕਿ ਤੌੜੇ ਬਠ ਸਭ ਜਿਹੜਾ ਬਾਹਰ ਬਾਹਰ ਚੀਜ਼ ਸੀ ਜਿਹੜੀ ਸਾਡੀ ਸਾਰੀ ਭੰਨੀ ਪਈ ਸੀ। ਬਾਹਰ।
ਪਹਿਲਾਂ ਖਬਰ ਆ ਗਈ ਇੱਕ ਵਾਰ ਵੀ ਅਸੀਂ ਨੇ ਮਾਰਤਾ ਵੀ।
ਹਾਂ, ਇੱਕ ਵਾਰੀ ਖਬਰ ਆ ਗਈ। ਹਾਂਜੀ ਹਾਂਜੀ, ਇੱਕ ਵਾਰੀ ਮੈਂ ਫੇਰ ਬਾਅਦ ਚ ਕਹਿੰਦੇ ਭੱਜ ਗਿਆ।
ਹਾਂ ਹਾਂ, ਤੇ ਬਾਅਦ ਚ ਕਹਿੰਦੇ ਭੱਜ ਗਿਆ।
ਹਾਂਜੀ, ਫੇਰ ਸਾਨੂੰ ਹਾਂਜੀ, ਬਦਲ ਸੱਚੀ ਮਾਤਾ ਪਹਿਲਾਂ ਸਾਡੇ ਮਨ 'ਚ ਹੋਗਾ ਕਿ ਪਤਾ ਸੱਚੀ ਭੱਜ ਗਿਆ ਵੀ, ਸਾਡੇ ਮਨ 'ਚ ਆਏ ਸੀ।
ਪੁਲਿਸ ਨੇ ਯਾਨੀ ਕਿ ਕਹਾਣੀ ਬਦਲਤੀ ਆਪਦੀ।
ਮੁੜ ਕੇ ਵੀ ਐਂ ਬਈ ਕਚਹਿਰੀਆਂ ਵਿੱਚ ਧੱਕੇ ਖਾਧੇ, ਹਾਈ ਕੋਰਟ ਤੱਕ ਕੇਸ ਕੀਤੇ ਅਸੀਂ ਵੀ। ਹਾਈ ਕੋਰਟ ਵੀ ਨਹੀਂ ਪਹੁੰਚ ਵੀ ਹੈ ਨਹੀਂ ਸੀਗੀ, ਪੜ੍ਹ ਦੜ ਕੇ ਪੈਸੇ ਵੀ ਹਾਈ ਕੋਰਟ ਦੇ ਵਕੀਲ ਕਰਨੇ ਤੁਸੀਂ ਵੇਖ ਲਓ ਕਿੰਨੇ ਔਖੇ ਆ। ਵੀ ਧੱਕੇ ਖਾ ਖਾ ਕੇ ਵੀ ਜਾਣੀ ਅਸੀਂ ਕੇਸ ਕੀਤਾ ਬਹੁਤ ਚਿਰ। ਜਿਹੜੇ ਹਾਈ ਕੋਰਟ ਦੇ ਜੱਜ ਨੇ ਵੀ ਪੁਲਿਸ ਸਰਕਾਰ ਨੂੰ ਲੱਖ ਰੁਪਏ ਜੁਰਮਾਨਾ ਪਾਤਾ। ਉਹ ਸਾਨੂੰ ਨਾ ਮੁੜ ਕੇ ਪੁਲਿਸ ਵਾਲੇ ਫਿਰ ਸਾਡੇ ਜਾਣੀ ਫਿਰ ਸਾਨੂੰ ਦਿੱਤਾ ਨਹੀਂ ਲੱਖ ਰੁਪਈਆ। ਬਾਅਦ ਵਿੱਚ ਫਿਰ ਸਾਥੋਂ ਉਹ ਵਕੀਲ ਨੇ ਕੇਸ ਕਰਵਾਇਆ, 5500 ਰੁਪਈਆ ਸਾਥੋਂ ਲਿਆ।
ਇਹ ਜਲਾਦ ਵਾਲਾ ਕੰਮ ਕੌਣ ਕਰਦਾ ਸੀ ਜਿਹੜਾ ਪਾੜਦਾ ਸੀ ਢਿੱਡ ਆ ਕੇ? ਜਿਹੜੀ ਉਹ ਕਿਰਪਾਨ ਸੀ ਉਹ ਪੱਕੀ ਰੱਖਦੇ ਸੀ ਨਾਲ?
ਹਾਂ, ਇਹ ਕੋਤ ਦੇ ਵਿੱਚ ਨਾ ਇੱਕ ਕਿਰਪਾਨ ਤੇ ਇੱਕ ਟੋਕਾ ਪੱਕਾ ਹੀ ਰੱਖਦੇ ਸੀ। ਕੋਤਾਂ 'ਚ ਅਸਲਾ ਹੁੰਦਾ ਨਾ, ਰਫਲਾਂ ਹੁੰਦੀਆਂ, ਅਸਾਲਟਾਂ ਹੁੰਦੀਆਂ, ਤੇ ਉਹ ਰੱਖਦੇ ਸੀ ਕੋਤਾਂ ਦੇ ਵਿੱਚ, ਕਿਉਂਕਿ ਜਦੋਂ ਇਹ ਕੰਮ ਕਰਨਾ ਜਲਾਦ ਦਾ ਕੰਮ ਹੈ, ਪੁਲਿਸ ਹੀ ਕਰਦੀ ਸੀ।
ਕਿਹੜੇ ਕਿਹੜੇ ਇਸ ਮੁਕਾਬਲੇ ਵਿੱਚ ਕਿਹੜੇ ਕਿਹੜੇ ਅਫਸਰ ਸੀ?
ਇਹਦੇ ਵਿੱਚ ਗੁਰਮੇਜ ਸਿੰਘ ਢੋਲਾ ਇੰਸਪੈਕਟਰ ਸੀਗਾ ਤੇ ਦਰਸ਼ਨ ਸਿੰਘ ਸੀਗਾ ਇੱਕ ਮਤਲਬ ਵੀ ਮਸੀਤਾਂ ਦਾ, ਤੇ ਇੱਕ ਸੀਗਾ ਮਤਲਬ ਵੀ ਬਾਕੀ ਹੌਲਦਾਰ ਸੀਗੇ, ਸਿਪਾਹੀ ਸੀਗੇ।
ਝੂਠੇ ਪੁਲਿਸ ਮੁਕਾਬਲਿਆਂ ਦੇ ਜ਼ੁਲਮ ਦੀ ਦਾਸਤਾਨ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਡੇ ਨਾਲ ਤਤਕਾਲੀ ਕਾਂਸਟੇਬਲ ਉਸ ਸਮੇਂ ਦੇ ਮੌਜੂਦ ਨੇ, ਜਿਨ੍ਹਾਂ ਦੀਆਂ ਅੱਖਾਂ ਦੇ ਸਾਹਮਣੇ ਇਹਨਾਂ ਸਿੱਖਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ ਨੇ। ਮੁੱਖ ਗਵਾਹ ਨੇ। ਘਰ ਘਰ ਜਾ ਕੇ ਅਸੀਂ ਪਰਿਵਾਰਾਂ ਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ। ਹੁਣ ਅਸੀਂ ਫਰੀਦਕੋਟ ਦੇ ਪਿੰਡ ਘੁਮਿਆਰਾ ਦੇ ਵਿੱਚ ਹੀ ਮੌਜੂਦ ਹਾਂ। ਇਸ ਪਿੰਡ ਦੇ ਵਸਨੀਕ BalwinderSingh, ਜੋ ਕਿ ਬਿਜਲੀ ਬੋਰਡ ਦੇ ਮੁਲਾਜ਼ਮ ਸੀ, ਜਿਨ੍ਹਾਂ ਨੂੰ ਪੁਲਿਸ ਘਰੋਂ ਚੁੱਕ ਕੇ ਲੈ ਜਾਂਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਮੁਕਾਬਲਾ ਬਣਾ ਦਿੰਦੀ ਆ। ਉਹਨਾਂ ਦੀ ਪਤਨੀ ਸਾਡੇ ਨਾਲ ਮੌਜੂਦ ਨੇ। ਬਹੁਤ ਔਖਾ ਸਮਾਂ ਇਹਨਾਂ ਨੇ ਕੱਟਿਆ ਏ। ਤਾਂ ਜਦੋਂ ਇਹਨਾਂ ਨੂੰ ਚੱਕਿਆ ਜਾਂਦਾ ਤਾਂ ਉਸ ਸਮੇਂ ਇਹਨਾਂ ਨੇ ਦੋ ਜੁੜਵਾ ਬੱਚਿਆਂ ਨੂੰ, ਧੀਆਂ ਨੂੰ ਜਨਮ ਦਿੱਤਾ ਸੀ। ਉਸ ਤੋਂ ਬਾਅਦ ਬੜੇ ਔਖੇ ਤਰੀਕੇ ਦੇ ਨਾਲ ਬੱਚਿਆਂ ਨੂੰ ਪਾਲਿਆ ਤੇ ਅੱਜ ਵੀ ਇਹ ਉਹਨਾਂ ਦੇ ਲਈ ਜਿਹੜੇ ਦਰਦ ਇਹਨਾਂ ਦੇ ਦਿਲ ਦੇ ਵਿੱਚ ਆ, ਅੱਜ ਵੀ ਇਨਸਾਫ ਦੀ ਗੁਹਾਰ ਲਗਾ ਰਹੇ ਨੇ ਕਿ ਉਹਨਾਂ ਅਫਸਰਾਂ ਨੂੰ ਸਜ਼ਾ ਹੋਣੀ ਚਾਹੀਦੀ ਆ। ਬੀਬੀ, ਆਪਣਾ ਨਾਮ ਦੱਸੋ, ਨਾਮ ਕੀ ਹੈ ਪਹਿਲਾਂ?
ਇੰਦਰਜੀਤ ਕੌਰ ਜੀ।
ਬਲਵਿੰਦਰ ਸਿੰਘ ਨੂੰ ਕਦੋਂ ਤੇ ਕਿਵੇਂ ਚੱਕਿਆ ਜਾਂਦਾ, ਕਿਹੜੀ ਅਵਸਥਾ ਦੇ ਵਿੱਚ ਚੱਕਿਆ ਜਾਂਦਾ, ਕਿਹੜੇ ਪਿੰਡ ਤੋਂ ਚੱਕਿਆ ਜਾਂਦਾ, ਗ੍ਰਿਫਤਾਰ ਕੀਤਾ ਜਾਂਦਾ?
20/3/92, ਦਿਨ ਸ਼ੁੱਕਰਵਾਰ, ਸੁਬਾਹ 6 ਵਜੇ ਪਿੰਡ ਘਣੀਆਂ, ਮੇਰੇ ਪੇਕੇ ਪਿੰਡ ਘਣੀਆਂ ਵਾਲੇ ਤੋਂ ਸੁਬਾਹ 6 ਵਜੇ ਪੁਲਿਸ ਚੱਕ ਕੇ ਪੇਕੇ ਪਿੰਡ ਮੇਰੇ ਕੋਲ ਦੋ ਜੋੜੀਆਂ ਕੁੜੀਆਂ ਸੀ, ਮੈਂ ਉੱਥੇ ਗਈ ਹੋਈ ਸੀ ਤੇ ਉਹ ਵੀ ਉੱਥੇ ਜਾਂਦੇ ਸੀ ਜੀ।
ਪੇਕੇ ਪਿੰਡ ਕਿਵੇਂ ਗਏ ਹੋਏ ਸੀ ਤੁਸੀਂ, ਕੀ ਸੀ?
ਅਸੀਂ ਘਰਦਿਆਂ ਨਾਲ ਵੱਖਰੇ ਸੀ।
ਫਿਰ ਉੱਥੇ ਉਹ ਤੁਹਾਨੂੰ ਮਿਲਣ ਗਏ ਹੋਏ ਸੀ ਉਹਨਾਂ ਜਨਮ ਤੋਂ ਬਾਅਦ?
ਹਾਂਜੀ, ਉੱਥੇ ਮਿਲਣ ਗਏ ਸੀ। ਉਸ ਵੀ ਸੁਬਾਹ 6 ਵਜੇ ਪੁਲਿਸ ਚੱਕ ਕੇ ਲੈ ਗਈ ਤੇ ਸਾਨੂੰ ਕਹਿੰਦੇ ਤੁਸੀਂ ਉੱਥੇ ਆ ਜਾਓ, ਕੋਈ ਨਹੀਂ ਛੱਡ ਦਿਆਂਗੇ ਅਸੀਂ। ਤੇ ਬਾਅਦ ਵਿੱਚ ਵੀ ਸਾਨੂੰ ਹਫ਼ਤੇ ਬਾਅਦ ਸਾਰੇ ਮੇਰੇ ਪੇਕੇ ਪਿੰਡ ਫੇਰ ਲੈ ਗਏ। ਮੈਂ ਫਰੀਦਕੋਟ ਆਈ ਵੀ ਸੀ ਥਾਣੇ ਤੇ ਉੱਥੇ ਮੇਰੇ ਪੇਕੇ ਪਿੰਡ ਮੇਰੇ ਭਰਜਾਈ ਨੂੰ ਕਿਹਾ ਵੀ ਇਹਦੇ ਘਰ ਵਾਲੇ ਨੂੰ ਤੇ ਉਹਨੂੰ ਤੁਸੀਂ ਕੱਲ੍ਹ ਨੂੰ ਆ ਕੇ ਉੱਥੇ ਮਿਲ ਪਿਓ ਕੋਤਵਾਲੀ 'ਚ। ਦੂਜੇ ਦਿਨ ਮੈਂ ਤੇ ਮੇਰੀ ਭਰਜਾਈ ਮਨਜੀਤ ਕੌਰ ਅਸੀਂ ਕੋਤਵਾਲੀ ਥਾਣੇ 'ਚ ਉਹਨੂੰ ਮਿਲਣ ਵਾਸਤੇ ਗਈਆਂ, ਸਾਨੂੰ ਮਿਲਾਇਆ। ਸਾਨੂੰ ਕਹਿੰਦੇ ਤੁਸੀਂ
ਬੱਚਿਆਂ ਦੇ ਜਨਮ ਤੋਂ 8 ਦਿਨ ਬਾਅਦ ਤੁਸੀਂ ਚਲੇ ਗਏ ਉੱਥੇ ਥਾਣੇ?
ਨਹੀਂ, 3 ਮਹੀਨੇ ਬਾਅਦ, 3 ਮਹੀਨੇ, ਹਾਂਜੀ।
3 ਮਹੀਨੇ ਬਾਅਦ।
ਉਹਦੇ 'ਤੇ ਅਸੀਂ ਥਾਣੇ 'ਚ ਗਈਆਂ, ਬੱਚੀਆਂ ਅਸੀਂ ਘਰੇ ਛੱਡ ਗਈਆਂ, ਬੱਚਾ ਸੀ ਮੇਰਾ 5 ਸਾਲ ਦਾ, ਉਹਨੂੰ ਨਾਲ ਲੈ ਗਈਆਂ ਅਸੀਂ, ਆਖਿਆ ਨਾਲ ਮਿਲਾ ਲਿਆਵਾਂਗੇ। ਤੇ ਕਹਿੰਦੇ ਵੀ ਤੁਸੀਂ ਸ਼ਹਿਰ ਰਹਿਣ ਲੱਗ ਪਓ ਵੀ ਤੁਹਾਨੂੰ ਖਾੜਕੂ ਮਾਰ ਦੇਣਗੇ।
ਕੌਣ ਕਹਿੰਦਾ?
ਉਹ ਪੁਲਿਸ ਵਾਲੇ, ਨਗਿੰਦਰ ਸਿੰਘ ਰਾਣਾ ਸੀ ਥਾਣੇਦਾਰ।
ਤੁਹਾਡੀ ਜਦੋਂ ਪਤੀ ਦੇ ਨਾਲ ਮੁਲਾਕਾਤ ਹੁੰਦੀ ਹੈ, ਕੀ ਗੱਲਬਾਤ ਤੁਹਾਡੀ ਹੋਈ ਆਪਸ ਦੇ ਵਿੱਚ?
ਹਾਂਜੀ, ਕੋਈ ਗੱਲ ਨਹੀਂ ਹੋਈ ਜੀ।
ਕੋਈ ਗੱਲਬਾਤ ਨਹੀਂ?
ਨਾ ਜੀ, ਪੁਲਿਸ ਕੋਲੇ ਬੈਠੇ ਸੀ, ਪੁਲਿਸ ਵਾਲੇ ਕੁਛ ਨਹੀਂ ਆਖਿਆ। ਉਹਨਾਂ ਨੇ ਆਖਿਆ ਬਸ ਉਹਨਾਂ ਪੁਲਿਸ ਡਰਦਾ ਕਹਿ ਕੇ ਪਤਾ ਨਹੀਂ ਵੀ ਕਹਿੰਦਾ ਮੈਨੂੰ ਛੱਡ ਦੇਣਗੇ, ਕੋਈ ਨਹੀਂ, ਚੱਲ ਤੂੰ ਰੋ ਨਾ, ਵੀ ਐਂ ਕੁਛ ਨਹੀਂ ਐਂ, ਹੋਰ ਕੋਈ ਗੱਲ ਨਹੀਂ ਹੋਈ ਜਾਨੀ, ਅਸੀਂ ਬੈਠੇ ਰਹੇ।
ਜਦੋਂ ਤੁਸੀਂ ਨੇ ਦੇਖਿਆ, ਜਦੋਂ ਇੰਨੀ ਕੁ ਤੁਹਾਡੀ ਗੱਲਬਾਤ ਹੋਈ, ਕੀ ਉਹਨਾਂ ਨੂੰ ਟੌਰਚਰ ਕੀਤਾ ਉਹਨਾਂ ਨੂੰ ਤੁਸੀਂ ਦਿੱਤੇ ਹੋਏ ਸੀ?
ਹਾਂਜੀ, ਬਹੁਤ, ਹਾਂਜੀ, ਆਹ ਉਹਨਾਂ ਦੇ ਸਾਹ ਸਾਨੂੰ ਖਾਏ ਆ, ਨੀਲੇ ਹੋਏ ਪਏ ਸੀ।
ਹੱਥਾਂ ਤੇ?
ਨਹੀਂ, ਆ ਪੱਟਾਂ ਤੇ।
ਪੱਟਾਂ ਦੇ ਨਸਾਂ ਉਹਨਾਂ ਦਿਖਾਏ ਸੀ, ਨੀਲੇ ਹੋਏ ਸੀ?
ਹਾਂਜੀ ਹਾਂਜੀ ਹਾਂ। ਹਾਂਜੀ, ਵਾਲ ਪੱਟੇ ਪਏ ਸੀ, ਬਹੁਤ ਬੁਰਾ ਹਾਲ ਸੀ। ਹਾਂ ਹਾਂ, ਸੈਰ ਬਹੁਤ ਐਂ ਜਿਵੇਂ ਹੋਵੇ ਨਾ ਸਵਾਲ ਨਾਲ ਛੱਲਿਆਂ ਵਾਲੇ ਸੀਗੇ ਤੇ ਐਂ ਜਿਵੇਂ ਪੱਟੇ ਹੁੰਦੇ ਵਾਲ ਐਂ ਹੋਏ ਪਏ ਸੀ, ਬਹੁਤ ਬੁਰਾ ਹਾਲ ਸੀ ਜੀ।
ਬਾਲ ਕਿੱਥੋਂ ਪੱਟੇ ਹੋਏ ਸੀ?
ਹਾਂਜੀ।
ਤੁਹਾਨੂੰ ਦੱਸਿਆ ਵੀ ਉਹਨਾਂ ਨੇ ਵੀ ਕਿਵੇਂ ਮੈਨੂੰ ਪੁਲਿਸ ਨੇ ਕੁੱਟਿਆ?
ਐਂ ਨਹੀਂ ਇਹਨਾਂ ਨੇ ਦੱਸਿਆ, ਐਂ ਮਾੜਾ ਮੋਟਾ ਦੱਸਿਆ ਜਾਨੀ, ਐਂ ਨਹੀਂ ਵੀ ਜੇ ਮਾੜਾ ਮੋਟਾ ਕਿਤੇ ਪਾਸੇ ਜਾਂਦੇ ਸੀ, ਪਾਸੇ ਗਏ ਨਹੀਂ, ਪੁਲਿਸ ਵਾਲੇ ਕੋਲੇ ਬੈਠੇ ਰਹੇ ਜੀ।
ਗੱਲ ਨਹੀਂ? ਤੁਹਾਡੇ ਕੋਲ ਹੀ ਬੈਠੇ?
ਹਾਂਜੀ, ਉਹ ਕੋਲੇ ਬੈਠੇ ਰਹੇ, ਬਸ ਐਂ ਕਰਦੇ ਰਹੇ, ਬੀਬੀ ਕੋਈ ਨਹੀਂ, ਅਸੀਂ ਛੱਡ ਦਿਆਂਗੇ, ਅਸੀਂ ਛੱਡ ਦਿਆਂਗੇ।
ਉਸ ਦਿਨ ਤੋਂ ਬਾਅਦ ਗੱਲਬਾਤ ਹੋਈ ਕਿਤੇ ਮੁਲਾਕਾਤ?
ਨਾ, ਉਹ ਤੋਂ ਬਾਅਦ ਸਾਨੂੰ ਕਹਿੰਦੇ ਵੀ ਤੁਸੀਂ ਸੋਮਵਾਰ ਨੂੰ ਫੇਰ ਆ ਜਿਓ।
ਉਹ ਆਖਰੀ ਮੁਲਾਕਾਤ ਸੀ ਤੁਹਾਡੀ?
ਹਾਂਜੀ, ਬਸ ਉੱਦਣ ਹੀ ਮਿਲਾਇਆ ਸਾਨੂੰ, ਹੋਰ ਜਮਾਂ ਨਾ ਮੁੜ ਕੇ ਨਹੀਂ ਮਿਲਿਆ ਕਦੇ ਵੀ।
ਮੁੜ ਕੇ ਨਹੀਂ ਕਦੇ ਮਿਲਿਆ?
ਸੋਮਵਾਰ ਨੂੰ ਤਾਂ ਸੁਬਾਹ ਅਖਬਾਰ 'ਤੇ ਖਬਰ ਹੀ ਆ ਗਈ ਵੀ ਅਸੀਂ ਲਈ ਜਾਂਦੇ ਸੀਗੇ, ਵੀ ਅਸੀਂ ਚਾਹ ਪਿਲਾਉਣ ਤੇ ਡਰੇਨ ਦੇ ਪੁਲ ਸਾਰਾ ਨਾਕਾ ਲੱਗਾ ਸੀਗਾ ਤੇ ਦੋ ਮੁੰਡੇ ਖਾੜਕੂ ਆਉਂਦੇ ਸੀ, ਇੱਕ ਭੱਜ ਗਿਆ ਤੇ ਇੱਕ ਅਸੀਂ ਕਾਬੂ ਕਰ ਲਿਆ, ਉਹ ਵੀ ਯਾਨੀ ਮੇਰੇ ਘਰ ਵਾਲੇ ਦਾ ਨਾਂ ਲਿਖਿਆ ਸੀ।
ਕੀ ਖਬਰ?
ਉੱਥੇ ਸਾਡੇ ਪਿੰਡ ਦੇ ਬੰਦੇ ਮਾਰੇ ਸੀਗੇ, ਉਹਨਾਂ ਦਾ ਝੂਠਾ ਪਾਤਾ ਵੀ ਇਹਨੇ ਮਾਰੇ ਆ ਚੱਕ ਕੇ।
ਅਤੇ ਪਿੰਡ ਵਿੱਚ ਵੀ ਸਾਡੀ ਦੁਸ਼ਮਣੀ ਪਵਾਤੀ।
ਹੂੰ।
ਅਤੇ ਬਾਅਦ ਵਿੱਚ 6 ਅਪ੍ਰੈਲ ਦੇ ਅਖਬਾਰ 'ਤੇ ਖਬਰ 'ਤੇ ਅਸੀਂ ਪੜ੍ਹ ਲਿਆ ਵੀ ਅਸੀਂ ਲਈ ਜਾਂਦੇ ਹਥਿਆਰ ਬਰਾਮਦ ਕਰਾਉਣ ਵਾਸਤੇ।
ਹੂੰ, ਵੀ ਭੱਜ ਗਏ ਨੇ।
ਹਾਂ, ਇਹ ਨਹੀਂ ਭੱਜਿਆ ਨਹੀਂ, ਵੀ ਮਾਰਿਆ ਗਿਆ।
ਹੂੰ, ਵੀ ਮਾਰਿਆ ਗਿਆ।
ਹਾਂਜੀ।
ਹੂੰ।
ਬਾਅਦ ਵਿੱਚ ਉਹ ਸਰਕਾਰੀ ਮੁਲਾਜ਼ਮ ਕਰਕੇ ਅਸੀਂ ਥੋੜ੍ਹੇ ਮਹੀਨੇ, 2 ਮਹੀਨੇ ਬਾਅਦ ਜਾਣੀ ਆਪਦਾ ਭੋਗ ਭੂਗ ਘਰੇ ਪਾਇਆ। ਉੱਥੇ ਮੇਰੇ ਪੇਕੀ ਭੋਗ ਪਾਇਆ, ਇੱਥੇ ਘਰੇ ਸਾਨੂੰ ਪੁਲਿਸ ਵੜਨ ਨਹੀਂ ਦਿੰਦੀ ਸੀਗੀ।
ਉਰੇ ਘਰੇ ਵੀ ਪੁਲਿਸ ਆਉਂਦੀ ਸੀ ਇੱਥੇ?
ਹਾਂਜੀ, ਇੱਥੇ ਘਰੇ ਸਾਡੇ ਸਾਰੇ ਯਾਨੀ ਜਿਹੜੇ ਘਰੇ ਜਿਹੜਾ ਸਮਾਨ ਸਮੂਨ ਹੁੰਦਾ ਐਨ ਭੰਨਿਆ ਪਿਆ ਸੀ, ਤਖਤੇ ਸਾਡੇ ਭੰਨੇ ਪਏ ਸੀ।
ਪੁਲਿਸ ਨੇ ਭੰਨਤਾ ਸੀ ਸਾਰਾ?
ਹਾਂਜੀ, ਚਕਲੇ ਵੇਲਣੇ ਤੱਕ ਆਏ ਕਿ ਤੌੜੇ ਬਠਲੇ ਸਭ ਜਿਹੜਾ ਬਾਹਰ ਬਾਹਰ ਚੀਜ਼ ਸੀ ਜਿਹੜੀ ਸਾਡੀ ਸਾਰੀ ਭੰਨੀ ਪਈ ਸੀ, ਕੁਛ ਨਹੀਂ ਸੀ ਘਰੇ। ਸਾਨੂੰ ਪੁਲਿਸ ਵੜਨ ਨਹੀਂ, ਉੱਥੇ ਅਸੀਂ ਭੋਗ ਪਾਤਾ ਮਾੜਾ ਮੋਟਾ ਜਿਹੜਾ ਸਾਥੋਂ ਪਿਆ। ਫਿਰ ਸਾਨੂੰ ਪਿੰਡ ਦੇ ਕਹਿੰਦੇ ਮਹਿਕਮੇ ਵਾਲਿਆਂ ਕੋਲ ਗਏ। ਮੇਰਾ ਜਿਹੜਾ ਜੇਠ ਸੀ ਉਹ ਉੱਥੇ ਮੈਂ ਉਸੇ ਮਹਿਕਮੇ 'ਚ ਲੱਗਾ ਸੀਗਾ। ਕਹਿੰਦੇ ਤੁਸੀਂ ਸਰਟੀਫਿਕੇਟ ਬਣਾਓ। ਮੇਰੇ ਜੇਠ ਨੂੰ ਬਾਅਦ 'ਚ ਬਹੁਤ ਤੰਗ ਕਰਦੇ ਸੀ ਪੁਲਿਸ ਉਸ ਨੂੰ ਵੀ, ਅਤੇ ਉਹਨੂੰ ਇੱਕ ਵਾਰੀ ਪੁਲਿਸ ਨੇ ਫੜ ਵੀ ਲਿਆ ਬਾਘੇ ਪੁਰਾਣੇ। ਅਤੇ ਉਹ ਬਿਜਲੀ ਵਾਲੇ ਬਹੁਤ ਸੀ, ਉਹ ਕਹਿੰਦੇ ਤੇ ਸਾਡੇ ਕੋਲ ਨੌਕਰੀ ਕਰਦੇ ਵੀ ਇੱਕ ਤਾਂ ਤੁਸੀਂ ਮਾਰਤਾ, ਹੁਣ ਦੂਜਾ ਤਾਂ ਉਹ ਚੰਨੀ ਛਡਵਾ ਲਿਆ ਉਹਨਾਂ ਨੇ। ਅਤੇ ਸਰਟੀਫਿਕੇਟ ਅਸੀਂ ਲੈਣ ਵਾਸਤੇ ਪੁੱਛਣ ਵਾਸਤੇ ਗਏ ਥਾਣੇ 'ਚ, ਅਤੇ ਬਾਅਦ 'ਚ ਉਹਨਾਂ ਨੇ ਭਗੌੜਾ ਕਰਾਰ ਦੇ ਤਾ, ਕਹਿੰਦੇ ਇਹ ਤਾਂ ਭੱਜ ਗਿਆ, ਇਸ ਤਾਂ ਮਾਰੇ ਨਹੀਂ। ਬਾਅਦ ਹਾਂ, ਇੱਕ ਵਾਰੀ ਖਬਰ ਆ ਗਈ।
ਪਹਿਲਾਂ ਖਬਰ ਆ ਗਈ ਇੱਕ ਵਾਰ ਵੀ ਅਸੀਂ ਨੇ ਮਾਰਤਾ ਵੀ।
ਹਾਂਜੀ, ਇੱਕ ਵਾਰੀ ਮੈਂ ਫੇਰ ਬਾਅਦ 'ਚ ਕਹਿੰਦੇ ਭੱਜ ਗਿਆ ਉਹ।
ਹਾਂ ਹਾਂ, ਤੇ ਬਾਅਦ ਚ ਕਹਿੰਦੇ ਭੱਜ ਗਿਆ।
ਹਾਂਜੀ, ਫੇਰ ਸਾਨੂੰ ਹਾਂਜੀ ਬਦਲਤੀ, ਕਹਿੰਦੇ ਅਸੀਂ ਨਹੀਂ ਪੜ੍ਹੀ ਅਸੀਂ, ਕਹਿੰਦੇ ਅੰਗਰੇਜ਼ੀ ਦੇ ਅਖਬਾਰ ਵਿੱਚ ਖਬਰ ਲਵਾਈ ਉਹਨਾਂ ਨੇ ਵੀ ਅਸੀਂ ਲਈ ਜਾਂਦੇ, ਸਾਥੋਂ ਭੱਜ ਗਿਆ।
ਪੁਲਿਸ ਨੇ ਯਾਨੀ ਕਿ ਕਹਾਣੀ ਬਦਲਤੀ ਆਪਦੀ। ਹੂੰ। ਹੂੰ, ਵੀ ਅਸੀਂ ਨੇ ਨਹੀਂ ਮਾਰਿਆ ਹੈਗਾ।
ਅਤੇ ਹਾਂਜੀ, ਬਹੁਤ ਅਸੀਂ ਬਹੁਤ ਚਿਰ ਵੀ ਧੱਕੇ ਖਾਂਦੇ ਫਿਰੇ ਅਸੀਂ ਆਏ। ਫਿਰ ਨਾ ਇਹਨਾਂ ਦੀ ਬਾਈ ਸਤਵੰਤ ਸਿੰਘ ਦੀ ਅਖਬਾਰ 'ਤੇ ਖਬਰ ਆਈ ਛੋਟੀ ਜੀ ਵੀ ਐਂ ਦੂਜਾ ਹੋਇਆ, ਅਤੇ ਐਂ ਮੇਰੇ ਘਰ ਵਾਲੇ ਦਾ ਨਾਂ ਸੀ।
ਹੂੰ।
ਸਾਡੇ ਚਾਚਾ ਬਿਜਲੀ ਵਿੱਚ ਲੱਗਾ ਸੀ, ਉਹਨੇ ਲਿਆ ਕੇ ਮੈਨੂੰ ਅਖਬਾਰ ਦਿੱਤਾ। ਉਹ ਬੜਾ ਥੋੜ੍ਹੇ ਦਿਨਾਂ ਬਾਅਦ ਇਹਨਾਂ ਦਾ ਮੂੰਹ ਬੰਨਿਆ ਹੋਇਆ ਸੀਗਾ। ਸਾਰੀ ਖਬਰ ਇਹਨਾਂ ਦੀ ਆਈ ਵੀ ਐਂ ਮਾਰਿਆ ਇੰਨੇ ਸਾਰੇ 10 ਮੁੰਡਿਆਂ ਦੇ ਨਾਂ ਸੀਗੇ, ਉਹਨਾਂ ਵਿੱਚ ਮੇਰੇ ਘਰ ਵਾਲੇ ਦਾ ਨਾਂ ਵੀ ਸੀਗਾ। ਅਤੇ ਇੱਕ ਨਾਲ ਨਿਰਮਲ ਸਿੰਘ ਨਿੰਮਾ ਵੀ ਮਾਰ ਕੇ ਧੌਣ ਲਾਹ ਕੇ ਅਤੇ ਵੀ ਉੱਥੇ ਮਾਰ ਕੇ ਵੀ ਨਹਿਰਾਂ 'ਚ ਸੁੱਟਤਾ। ਉਦੋਂ ਸਾਨੂੰ ਫਿਰ ਸੱਚ ਆਇਆ ਵੀ ਸੱਚੀ ਮਾਰਤਾ। ਪਹਿਲਾਂ ਸਾਡੇ ਮਨ 'ਚ ਹੋ ਗਿਆ ਕੀ ਪਤਾ ਸੱਚੀ ਭੱਜ ਗਿਆ ਹੋਵੇ, ਸਾਡੇ ਮਨ 'ਚ ਆਏ ਸੀ। ਮੁੜ ਕੇ ਵੀ ਐਂ ਕਚਹਿਰੀਆਂ ਵਿੱਚ ਧੱਕੇ ਖਾਧੇ, ਹਾਈ ਕੋਰਟ ਤੱਕ ਕੇਸ ਕੀਤੇ ਅਸੀਂ ਵੀ। ਹਾਈ ਕੋਰਟ ਵੀ ਨਹੀਂ ਪਹੁੰਚ ਵੀ ਹੈ ਨਹੀਂ ਸੀਗੀ, ਫੜ ਦੜ ਕੇ ਪੈਸੇ ਵੀ ਹਾਈ ਕੋਰਟ ਦੇ ਵਕੀਲ ਕਰਨੇ ਤੁਸੀਂ ਵੇਖ ਲਓ ਕਿੰਨੇ ਔਖੇ ਆ। ਵੀ ਧੱਕੇ ਖਾ ਖਾ ਕੇ ਵੀ ਜਾਣੀ ਅਸੀਂ ਕੇਸ ਕੀਤਾ ਬਹੁਤ ਚਿਰ। ਉਹ ਵੀ ਬਸ ਆ ਜਾ ਕਰ, ਐਂ ਕਰ ਦਿਓ, ਐਂ ਕਰ ਦਿਓ। ਕਦੇ ਪਹਿਲਾਂ ਥਾਣੇ ਵਾਲਿਆਂ ਕੋਲ ਸਰਟੀਫਿਕੇਟ ਬਾਬਤ ਹੀ ਕੇਸ ਕੀਤਾ ਥਾਣੇ ਵਾਲਿਆਂ ਕੋਲੇ, ਫਿਰ ਆਦੇ DSP ਕੋਲ ਜਾ ਵੜੋ, ਫਿਰ SSP ਕੋਲ ਜਾ ਵੜੇ, ਅਤੇ ਬਸ ਉਹ ਸਾਨੂੰ ਇਹ ਬਣਾ ਕੇ ਭੇਜ ਲਿਖ ਦਿਆ ਕਰਨ ਵੀ ਅਸੀਂ ਲਈ ਜਾਂਦੇ ਸੀ, ਉੱਥੋਂ ਭੱਜ ਗਿਆ ਬਸ ਬਾਅਦ ਵਿੱਚ। ਅਤੇ ਫਿਰ ਅਸੀਂ ਸਾਨੂੰ ਉਹਨਾਂ ਨੇ ਜਿਹੜੇ ਹਾਈ ਕੋਰਟ ਦੇ ਜੱਜ ਨੇ ਵੀ ਪੁਲਿਸ ਸਰਕਾਰ ਨੂੰ ਲੱਖ ਰੁਪਈਆ ਜੁਰਮਾਨਾ ਪਾ ਤਾ। ਉਹ ਸਾਨੂੰ ਨਾ ਮੁੜ ਕੇ ਪੁਲਿਸ ਵਾਲੇ ਫਿਰ ਸਾਡੇ ਜਾਣੀ ਫਿਰ ਸਾਨੂੰ ਦਿੱਤਾ ਨਹੀਂ ਲੱਖ ਰੁਪਈਆ। ਬਾਅਦ ਵਿੱਚ ਫਿਰ ਸਾਥੋਂ ਉਹ ਵਕੀਲ ਨੇ ਕੇਸ ਕਰਵਾਇਆ, 5500 ਰੁਪਈਆ ਸਾਥੋਂ ਲਿਆ, ਲੈ ਕੇ ਫਿਰ ਕੇਸ ਕਰਨ। ਫਿਰ ਆਹ ਹੀ ਟਾਈਮ ਸੀਗਾ ਜਾਣੀ, ਅਤੇ ਪੁਲਿਸ ਵਾਲੇ ਸਾਡੇ ਘਰੇ ਆਏ ਪੰਜ ਛੇ ਗੱਡੀ 'ਤੇ, ਕਹਿੰਦੇ ਬੀਬੀ ਤੈਨੂੰ ਅਸੀਂ ਲੈਣ ਆਏ ਹਾਂ। ਮੈਂ ਕਿਹਾ ਮੈਂ ਤੁਹਾਡੇ ਨਾਲ ਕਾਹਤੋਂ ਜਾਵਾਂ? ਮੈਂ ਚੱਲ ਲੜਨ ਲੱਗ ਗਈ ਉਹਨਾਂ ਨਾਲ ਬਾਈ। ਅਤੇ ਮੈਂ ਕਿਹਾ ਮੈਂ ਨਹੀਂ ਜਾਣਾ ਤੁਹਾਡੇ ਨਾਲ। ਕਹਿੰਦੇ ਨਹੀਂ ਤੈਨੂੰ ਪੈਸੇ ਦੇਣੇ। ਮੈਂ ਕਿਹਾ ਨਹੀਂ ਮੈਂ ਨਹੀਂ ਜਾਣਾ ਗਾ। ਮੈਂ ਕਿਹਾ ਫਿਰ ਦੂਜੇ ਦਿਨ ਅਸੀਂ ਮੈਂ ਪੇਕੀ ਫੋਨ ਕੀਤਾ, ਮੈਂ ਕਿਹਾ ਪੁਲਿਸ ਆਈ ਸੀ, ਉੱਥੋਂ ਬੰਦੇ ਆਏ, ਇੱਥੋਂ ਮੈਂ ਬੰਦੇ ਲੈ ਗਈ ਦੋ, ਅਤੇ ਸਾਨੂੰ ਉਹਨਾਂ ਨੇ ਲੱਖ ਰੁਪਈਆ ਦੇ ਦਿੱਤਾ। ਅਤੇ ਜਿਹੜਾ ਵਕੀਲ ਸੀ ਸਾਡਾ ਫਰੀਦਕੋਟ, ਉਹਨੂੰ ਅਸੀਂ ਨਾਲ ਲੈ ਗਏ ਤੇ ਮੈਂ ਆਖਿਆ ਵੀ ਤੁਸੀਂ ਮੈਥੋਂ ਕੀਤਾ ਕਿੱਥੇ ਸਾਈਨ ਕਰਾ ਲੂੰਗੇ, ਮੈਂ ਨਹੀਂ ਜਾਣਾ। ਮੈਂ ਕਿਹਾ ਮੇਰਾ ਕੇਸ ਕੀਤਾ ਜਦੋਂ। ਤੇ ਕਹਿੰਦਾ ਉਹ ਜਿਹੜਾ ਪਤਾ ਨਹੀਂ ਕੌਣ ਸੀ ਪੁਲਿਸ ਦਾ ਅਫਸਰ, ਮੈਨੂੰ ਤਾਂ ਬੀਬੀ ਵੀ ਤੈਥੋਂ ਅਸੀਂ ਕਿਤੇ ਨਹੀਂ ਸਾਈਨ ਕਰਾਉਂਦੇ, ਅਸੀਂ ਤੈਨੂੰ ਪੈਸੇ ਵਕੀਲ ਨੇ ਫੜ ਕੇ ਮੇਰੇ ਸਾਈਨ ਲੱਖ ਰੁਪਏ। ਮੁੜ ਕੇ ਬਾਅਦ 'ਚ ਫਿਰ ਅਸੀਂ ਵਾਰਸੀ ਦੇ ਸਰਟੀਫਿਕੇਟ ਵਾਸਤੇ ਜਿਹੜਾ ਲੱਖ ਰੁਪਈਏ ਤੋਂ ਉਹ ਨਾਲ ਲਾ ਕੇ ਅਸੀਂ ਜਿਹੜੀ ਸੀ ਸਾਡੇ ਕੋਲ ਨਕਲ ਜੀ, ਉਹਦੇ ਵਾਸਤੇ ਫਿਰ ਅਸੀਂ ਫਰੀਦਕੋਟ ਕੇਸ ਕੀਤਾ। ਫਿਰ ਸਾਨੂੰ ਨਾ ਵਾਰਸੀ ਦਾ ਸਰਟੀਫਿਕੇਟ ਮਿਲ ਗਿਆ ਵੀ ਇਹ ਤਿੰਨ ਵਾਰਸ ਆ। ਇਹ ਕੁੜੀ ਤਾਂ ਮੇਰੀ ਮਰ ਗਈ ਸੀ ਜਾਂ ਕੁੜੀ ਜਿਉਂਦੀ ਸੀ, ਇਹ ਮੇਰਾ ਮੁੰਡਾ ਤੇ ਮੈਂ। ਉਹਦੇ 'ਤੇ ਫਿਰ ਮਹਿਕਮੇ ਵਾਲਿਆਂ ਨੇ ਮਾੜਾ ਮੋਟਾ ਕਰਕੇ ਮੇਰੀ ਪੈਨਸ਼ਨ ਲਵਾਤੀ ਤੇ ਨੌਕਰੀ ਵੰਡੇ ਦਾ ਸਾਨੂੰ 3 ਲੱਖ ਰੁਪਈਆ ਦਵਾ ਤਾ। ਉਹਦੇ ਨਾਲ ਅਸੀਂ ਘਰ ਘੁਰ ਪਾ ਲਿਆ ਤੇ ਬਸ ਵੀ ਜਵਾਕ ਮਾੜਾ ਮਾੜਾ।
ਕਿਵੇਂ ਬੀਬੀ ਫਿਰ ਜਦੋਂ ਪਤੀ ਚਲਿਆ ਗਿਆ ਫਿਰ ਕਿਵੇਂ ਬੱਚੇ ਪਾਲੇ, ਕਿਹੜਾ ਕਿਵੇਂ?
ਬੱਚੇ ਭਰਾਵਾ ਇਹ ਤਾਂ ਜਾਂ ਤਾਂ ਮੈਨੂੰ ਪਤਾ ਤੇ ਜਾਂ ਮਹਾਰਾਜ ਨੂੰ ਪਤਾ। ਲੋਕਾਂ ਦੇ ਸਵੈਟਰ ਵੀ ਬੁਣੇ, ਲੋਕਾਂ ਦੇ ਸੂਟ ਵੀ ਕੱਟੇ, ਸਿਉਂਤੇ, ਬਹੁਤ ਔਖੇ। ਇੱਕ ਟਾਈਮ ਕਈ ਵਾਰ ਰੋਟੀ ਖਾ ਲੈਂਦੀ, ਦੂਜੇ ਟਾਈਮ ਦਾ ਫਿਕਰ ਹੁੰਦਾ ਸੀ।
ਰੋਟੀ ਨਹੀਂ ਮਿਲਦੀ ਸੀ।
ਹਾਂ ਵੀ ਜਵਾਕ ਕਿਵੇਂ ਪਾਲੂੰਗੀ, ਪਰ ਪਰਮਾਤਮਾ ਨੇ ਨਾ, ਮਹਾਰਾਜ ਨੇ ਫਿਰ ਵੀ ਪਾਲ ਹੀ ਦਿੱਤੇ ਚੰਗੇ ਮਾੜੇ, ਵੀ ਜਵਾਕ ਵੀ ਚੰਗੇ ਨਿਕਲੇ। ਮੁੰਡਾ ਤਾਂ 12 ਪੜ੍ਹਾ ਲਿਆ, ਕੁੜੀ ਚੱਲ ਫਿਰ ਅਸੀਂ ਦੂਜਾ ਕੁੜੀ ਮੇਰੀ ਨਾ 10ਵੀਂ ਯਾਨੀ 11ਵੀਂ ਵਿੱਚ ਪੜ੍ਹਦੀ ਸੀ ਤੇ ਸਤਵੰਤ ਉੱਥੇ ਹੈਗੀ ਆ ਅੰਮ੍ਰਿਤਸਰ, ਮੈਂ ਨਾਂ ਭੁੱਲ ਗਈ, ਸੰਦੀਪ ਕੌਰ ਬੀਬੀ, ਉਹਦਾ ਪੜ੍ਹਿਆ ਮੈਂ ਕਿਤਾਬ 'ਤੇ। ਤੇ ਅਸੀਂ ਉੱਥੇ ਉਹਨੂੰ ਫੋਨ ਕਰਕੇ ਪੁੱਛਿਆ, ਉਹ ਕਹਿੰਦੀ ਤੁਸੀਂ ਇੱਥੇ ਆ ਜਾਓ, ਮੈਂ ਤੁਹਾਡੀ ਕੁੜੀ ਪੜ੍ਹਾ ਦੂੰਗੀ।
ਫਿਰ ਉਹਨੇ ਪੜ੍ਹਾਈ?
ਨਹੀਂ, ਅਸੀਂ ਗਈਆਂ ਮਾਵਾਂ ਧੀਆਂ ਉੱਥੇ ਤੇ ਉਹ ਜਾਣੀ ਮਾਝੇ ਜਿਹੇ ਦੇ ਲੋਕ ਸੀ ਹੈ ਨਾ, ਤੇ ਕੁੜੀ ਮੇਰੀ ਮੰਮੀ ਮੇਰਾ ਜੀਅ ਨਹੀਂ ਲੱਗਣਾ ਇੱਥੇ ਤੇ ਮੁੰਡਾ ਮੇਰਾ ਹੀ ਰਹਿਣ ਦੇ, ਜਿਵੇਂ ਆਪਾਂ 12 ਜਮਾਤਾਂ ਪੜ੍ਹਾ ਲਈ ਅਸੀਂ, ਵੀ ਚੱਲ ਆਪਾਂ ਕੋਈ ਨਹੀਂ ਆਏਂ ਹੋਰ ਪੜ੍ਹਾ ਲਾਂਗੇ। ਔਖੇ ਸੌਖੇ ਜਾਣੀ ਮੇਰੀ ਥੋੜ੍ਹੀ ਜਿਹੀ ਪੈਨਸ਼ਨ ਲਵਾਤੀ ਮਹਿਕਮੇ ਵਾਲਿਆਂ ਨੇ 3200 ਰੁਪਈਆ, ਉਹਦੇ ਵਿੱਚ ਫੀਸ ਫੂਸ ਭਰ ਕੇ ਮੈਂ ਕੁੜੀ 14 ਜਮਾਤਾਂ ਪੜ੍ਹਾ ਲਈ। ਫਿਰ ਸਾਨੂੰ ਇੱਕ ਵਾਰ ਜਲੰਧਰ ਬੁਲਾਇਆ, ਬਾਈ ਵੀ ਨਾਲ ਸੀ ਉੱਥੇ, ਫਿਰ ਸਾਨੂੰ ਮਿਲੀ ਸੰਦੀਪ ਕੌਰ। ਮੈਨੂੰ ਕਹਿੰਦੇ ਨੇ ਤੁਸੀਂ ਹੁਣ ਫੇਰ ਆਏ ਇੱਕ ਵਾਰੀ ਮਾਵਾਂ ਧੀਆਂ ਤੇ ਮੈਂ ਤੁਹਾਡੀ ਕੋਈ ਨਹੀਂ ਮਦਦ ਕਰਾਉਂਗੀ। ਫਿਰ ਨਾ ਕੁੜੀਆਂ ਨੇ ਮੈਂ ਕੋਰਸ ਕਰਨਾ, ਤੇ ਫਿਰ ਅਸੀਂ ਕੋਰਸ ਦਾ ਖਰਚਾ ਪੁੱਛਿਆ ਤੇ ਉਹ ਕਹਿੰਦੇ 2 ਲੱਖ ਰੁਪਈਆ ਆਊਗਾ।
ਬੀਬੀ, ਜਿਸ ਤਰ੍ਹਾਂ ਜੇਕਰ ਤੁਹਾਡੇ ਪਤੀ ਇਸ ਸਮੇਂ ਹੁੰਦੇ, ਨੌਕਰੀ ਵੀ ਸੀ ਉਹਨਾਂ ਲਈ ਬਿਜਲੀ ਬੋਰਡ ਦੀ, ਤਾਂ ਬੱਚਿਆਂ ਦਾ ਭਵਿੱਖ ਵੀ ਬਣ ਜਾਂਦਾ, ਨਹੀਂ ਬੱਚਿਆਂ ਦਾ ਭਵਿੱਖ ਵੀ ਹੁਣ ਗਿਆ।
ਹਾਂਜੀ ਹਾਂ, ਬਣ ਜਾਣਾ। ਹਾਂਜੀ ਹਾਂਜੀ, ਜੇ ਕਿਸੇ ਹੋਰ ਕਿਸੇ ਕਾਰਨ ਮੌਤ ਹੋਈ ਹੁੰਦੀ ਫਿਰ ਵੀ ਬੱਚੇ ਨੂੰ ਨੌਕਰੀ ਮਿਲ ਜਾਣੀ ਸੀ। ਹੁਣ ਮੁੰਡਾ ਧੱਕੇ ਖਾਂਦਾ ਫਿਰਦਾ ਘਰੇ ਹੈ ਨਾ, ਬਹੁਤ ਔਖਾ। ਇੱਕ ਕੁੜੀ ਆ ਗਾਂਹ, ਹੁਣ ਬੱਚਾ ਹੋਰ ਲਿਆ ਹੀ ਨਹੀਂ ਕਿ ਕਰਜ਼ਾ ਤਾਂ ਚੜ੍ਹਨਾ ਸੀ, ਉਹ ਤਾਂ ਹੁਣ ਹੈਗਾ ਹੀ ਹੈ ਸਰ ਹੈ ਨਾ, ਉਹ ਤਾਂ ਕਰਜ਼ਾ ਚੜ੍ਹਨਾ ਸੀ।
ਕਰਜ਼ਾ ਵੀ ਚੜ੍ਹ ਗਿਆ ਹੋਣਾ। ਯਾਦ ਆਉਂਦੀ ਹੈ ਪਤੀ ਦੀ, ਕਿਉਂਕਿ ਬੜੇ ਔਖੇ ਸਮਾਂ ਕੱਟਿਆ ਬਿਤਾਇਆ ਸਮਾਂ।
ਔਖੇ, ਹਾਂਜੀ ਹਾਂ, ਸਮਾਂ ਯਾਦ ਹੀ ਹੈ ਸਾਰਾ ਸਮਾਂ, ਕਿ ਟਾਈਮ ਨਹੀਂ ਭੁੱਲਦੇ ਪਹਿਲਾਂ।
ਕਈ ਵਾਰ ਮਨ 'ਚ ਉਦਾਸ ਵੀ ਹੁੰਦਾ, ਰੋਣਾ ਵੀ ਆਉਂਦਾ ਹੋਣਾ ਯਾਦ ਕਰਕੇ।
ਹਾਂਜੀ, ਜੋ ਬਿਮਾਰੀਆਂ ਲੱਗੀਆਂ, ਹਾਂਜੀ ਆਉਂਦਾ ਹੀ ਹੈ, ਹਾਂਜੀ ਸਾਰਾ ਕੁਛ ਹੀ ਹੈ ਵੀ। ਤੇ ਮੁੜ ਕੇ ਐਵੇਂ ਬੇਹੋਸ਼ ਬੀਬੀ ਸੰਦੀਪ ਕੌਰ ਨੇ ਸਾਨੂੰ ਵੀ ਚਾਰ ਵਾਰੀ 22-22 ਹਜ਼ਾਰ ਰੁਪਏ ਦਵਾਇਆ ਵੀ ਕੁੜੀ ਦੀ ਫੀਸ ਵਾਸਤੇ।
ਸਾਡੇ ਨਾਲ ਤੁਹਾਡੇ ਨਾਲ ਵੀ ਗੱਲ ਕਰਾਂਗੇ ਬੀਬੀ। ਸਾਡੇ ਨਾਲ ਤਤਕਾਲੀ ਕਾਂਸਟੇਬਲ ਮੌਜੂਦ ਨੇ। ਲਗਾਤਾਰ ਕਹਾਣੀਆਂ ਦੇ ਵਿੱਚ ਇਹਨਾਂ ਦੇ ਵਿੱਚ ਜੋ ਜ਼ੁਲਮ ਦੀਆਂ ਦਾਸਤਾਨਾਂ ਨੇ, ਕਿਸ ਤਰ੍ਹਾਂ ਫਿਰ ਬਲਵਿੰਦਰ ਸਿੰਘ ਨੂੰ ਜਦੋਂ ਪੁਲਿਸ ਲੈ ਜਾਂਦੀ ਹੈ, ਬੀਬੀ ਨੇ ਦੱਸੀ ਕਹਾਣੀ, ਕਿਉਂਕਿ ਤੁਹਾਡੀ ਅੱਖਾਂ ਦੇ ਸਾਹਮਣੇ ਸਾਰੀਆਂ ਘਟਨਾਵਾਂ ਵਾਪਰੀਆਂ ਨੇ, ਕਿਵੇਂ ਫਿਰ ਕਹਾਣੀ ਚੱਲਦੀ ਹੈ?
ਇਹ ਨਾ ਜੀ ਸੀਆਈਏ ਸਟਾਫ ਪਾਰਟੀ ਮੋਗੇ ਤੋਂ ਆਉਂਦੀ ਹੈ। ਬਲਜਿੰਦਰ ਸਿੰਘ ਨੂੰ ਤੇ ਨਿਰਮਲ ਸਿੰਘ ਨੂੰ, ਨਿਰਮਲ ਸਿੰਘ ਰਾਜੇਆਣੇ ਨੂੰ ਸਦਰ ਫਰੀਦਕੋਟ ਤੋਂ ਲਿਆ ਗੁਰਮੇਜ ਸਿੰਘ ਢੋਲੇ ਨੇ। ਸਾਡੀ ਸਾਰੀ ਮਤਲਬ ਸੀਆਈ ਪਾਰਟੀ ਸੀ ਤੇ ਟੀਮਾਂ ਵਾਲੀ ਨਹਿਰ, ਵੱਡੀਆਂ ਨਹਿਰਾਂ ਜਿਹੜੀਆਂ ਟੀਮਾਂ ਦੇ ਬਰਾਬਰ ਤੇ ਲਿਜਾ ਕੇ ਤੇ ਉਹਦਾ ਜਿਹੜਾ ਬਲਜਿੰਦਰ ਸਿੰਘ ਦਾ, ਬਲਵਿੰਦਰ ਸਿੰਘ ਦਾ ਤੇ ਨਿਰਮਲ ਸਿੰਘ ਰਾਜੇਆਣੇ ਦਾ ਮੁਕਾਬਲਾ ਉਹ ਕਿਸ ਤਰ੍ਹਾਂ ਕੀਤਾ ਬਈ ਜਿਹੜਾ ਇਹਦਾ ਗਨਮੈਨ ਸੀ ਹਰਵਿੰਦਰ ਸਿੰਘ, ਅੱਜ ਕੱਲ੍ਹ ਉਹ ਥਾਣੇਦਾਰ ਹੈ, ਹੋ ਸਕਦਾ ਸਬ ਇੰਸਪੈਕਟਰ ਵੀ ਹੋ ਗਿਆ ਹੋਵੇ, ਤੇ ਉਹਨੇ ਉਹਦੇ ਗੋਲੀਆਂ ਮਾਰੀਆਂ।
ਕਿੰਨੀਆਂ ਗੋਲੀਆਂ ਮਾਰੀਆਂ?
ਉਹ ਬਸ ਉਹਦੇ ਆ ਪਿੱਛੋਂ ਬਰਸਟ ਮਾਰਿਆ ਤੇ AK-40 ਦਾ, ਤੇ ਉਹ ਜਦੋਂ ਉਹ ਬਰਸਟ ਮਾਰਿਆ ਫਿਰ ਜਿਹੜਾ ਮੁਖਤਿਆਰ ਸਿੰਘ ਸਿਪਾਹੀ ਸੀਗਾ ਤੇ ਉਹਨੇ ਟੋਕਾ ਕੱਢ ਕੇ ਤੇ ਉਹਦੀ ਧੌਣ ਵੱਢੀ, ਧੌਣ ਵੱਢੀ ਤੇ ਸਿਰ ਉਹਦਾ ਵੱਢ ਕੇ ਨਹਿਰ 'ਚ ਸੁੱਟਤਾ ਪਹਿਲਾਂ। ਫਿਰ ਉਹ ਮਤਲਬ ਵੀ ਉਹਦੇ ਆ ਲੀੜੇ ਪਾੜ ਕੇ ਤੇ ਕਿਰਪਾਨ ਦੇ ਨਾਲ ਤੇ ਟੋਕੇ ਦੇ ਨਾਲ ਆ ਮਤਲਬ ਉਹਦਾ ਨਾ ਜਿਹੜੀ ਪੇਟ ਪਾੜਿਆ।
ਤੁਹਾਡੇ ਅੱਖਾਂ ਦੇ ਸਾਹਮਣੇ ਹੋਇਆ ਸਾਰੇ?
ਹਾਂ ਸਰ, ਅੱਖਾਂ ਸਾਹਮਣੇ। ਮੈਂ ਤੇ ਅਜਮੇਰ ਸਿੰਘ ਅਗਲੇ ਪਾਸੇ ਖੜੇ ਆ ਗੱਡੀ ਦੇ ਤੇ ਪਿਛਲੇ ਪਾਸੇ ਗੱਡੀ ਤੇ ਬਹਾ ਕੇ ਤੇ ਉਹਨਾਂ ਨੇ ਇਹ ਮਤਲਬ ਵੀ ਮੁਕਾਬਲਾ ਕੀਤਾ।
ਕਿੱਥੇ, ਕਿਹੜੀ ਥਾਂ ਤੇ ਮੁਕਾਬਲਾ ਕੀਤਾ ਸੀ?
ਆ ਨਹਿਰਾਂ, ਵੱਡੀਆਂ ਨਹਿਰਾਂ ਦੇ ਉੱਤੇ, ਤੇ ਦੀ ਲਾਸਟ ਫਿਲਮ ਦੇ ਵਿੱਚ ਮੈਂ ਵਿਖਾਇਆ ਤੇ ਵੀ ਇਸ ਜਗ੍ਹਾ ਤੇ ਮਤਲਬ ਮੁਕਾਬਲਾ ਕੀਤਾ, ਉੱਥੇ ਉਹਦੀ ਡੈੱਡ ਬਾਡੀ ਰੋੜਤੀ। ਤੇ ਨਿਰਮਲ ਸਿੰਘ ਨਿੰਮੇ ਤੇ ਗੋਲੀਆਂ ਮਾਰੀਆਂ ਸੀ, ਉਹ ਜਿਹੜੀ ਬਾਡੀ ਸੀ ਉਹ ਲਿਆ ਕੇ ਤੇ ਸਦਰ ਫਰੀਦਕੋਟ ਆਇਆਂ ਦੇਤੀ, ਉਹ ਉਹਨਾਂ ਨੇ ਖੁਰਦ-ਬੁਰਦ ਕੀਤੀ ਹੈ।
ਜਿਹੜੀ ਬਲਵਿੰਦਰ ਸਿੰਘ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਜਿਨ੍ਹਾਂ ਦੇ ਘਰ ਦੇ ਵਿੱਚ ਆਪਾਂ ਮੌਜੂਦ ਹਾਂ, ਤੇ ਉਹਦਾ ਸਿਰ ਕਿਵੇਂ ਵੱਢਿਆ ਤੇ ਫਿਰ ਉਹ ਕਿਵੇਂ ਪਾੜੀ ਪੈਪ ਵਾਲੀ ਜਿਹੜੀ ਨਾਲ?
ਉਹ ਪਹਿਲਾਂ ਤਾਂ ਗੋਲੀਆਂ ਮਾਰੀਆਂ, ਤੁਹਾਨੂੰ ਦੱਸਿਆ ਹਰਵਿੰਦਰ ਸਿੰਘ ਨੇ, ਤੇ ਉਦੋਂ ਬਾਅਦ ਜਦੋਂ ਮਰ ਗਿਆ ਗੋਲੀਆਂ ਨਾਲ ਤੇ ਟੋਕੇ ਨਾਲ ਉਹਦੀ ਧੌਣ ਵੱਢੀ,
ਗੱਲ ਧੜ ਅਲੱਗ ਕਰਤਾ ਜਮਾਂ।
ਤਾਂ ਆਹ ਧੌਣ ਅਲੱਗ ਕਰਤੀ ਟੋਕੇ ਨਾਲ ਵੱਢ ਕੇ ਤੇ ਉਹਦਾ ਸਿਰ ਜਿਹੜਾ ਮਤਲਬ ਵੀ ਨਹਿਰ 'ਚ ਸੁੱਟਦਾ ਰੋੜਤਾ।
ਨਹਿਰ ਸੁੱਟ ਦਿੱਤਾ।
ਤੇ ਜੋ ਸਿਰ ਮੁੜ ਕੇ ਰਹਿ ਗਈ ਧੜ, ਧੜ ਫਿਰ ਇੱਕ ਕਿਰਪਾਨ ਸੀ ਐਡੀ ਕੁ, ਤੇ ਮਤਲਬ ਪੂਰੀ ਕਿਰਪਾਨ ਨਹੀਂ, ਮਧਰੀ ਜਿਹੀ ਸੀ, ਮਤਲਬ ਐਂ ਉਹਨੂੰ ਵੱਢ ਕੇ ਉਹ ਪਹਿਲਾਂ ਕੱਪੜੇ ਪਾੜੇ, ਫਿਰ ਟੋਕੇ ਨਾਲ ਤੇ ਕਿਰਪਾਨ ਨਾਲ ਮਤਲਬ ਉਹ ਪੇਟ ਪਾੜ ਕੇ ਤੇ ਉਹਦਾ ਜਿਹੜੀ ਸੀਗੀ ਵੱਡੀ ਨਾੜੀ ਉਹ ਪਾੜ ਕੇ ਤੇ ਫਿਰ ਉਹਨੂੰ ਨਹਿਰ 'ਚ ਰੋੜਤਾ।
ਇਹ ਜਲਾਦ ਵਾਲਾ ਕੰਮ ਕੌਣ ਕਰਦਾ ਸੀ ਜਿਹੜਾ ਪਾੜਦਾ ਸੀ ਢਿੱਡ ਆ ਕੇ? ਜਿਹੜੀ ਉਹ ਕਿਰਪਾਨ ਸੀ ਉਹ ਪੱਕੀ ਰੱਖਦੇ ਸੀ ਨਾਲ?
ਹਾਂ, ਇਹ ਕੋਤ ਦੇ ਵਿੱਚ ਨਾ ਇੱਕ ਕਿਰਪਾਨ ਤੇ ਇੱਕ ਟੋਕਾ ਪੱਕਾ ਹੀ ਰੱਖਦੇ ਸੀ ਉਹ। ਕੋਤਾਂ 'ਚ ਅਸਲਾ ਹੁੰਦਾ ਨਾ, ਰਾਈਫਲਾਂ ਹੁੰਦੀਆਂ, ਅਸਾਲਟਾਂ ਹੁੰਦੀਆਂ, ਤੇ ਉਹ ਰੱਖਦੇ ਸੀ ਕੋਤਾਂ ਦੇ ਵਿੱਚ, ਕਿਉਂਕਿ ਜਦੋਂ ਇਹ ਕੰਮ ਕਰਨਾ ਜਲਾਦ ਦਾ ਕੰਮ ਇਹ ਪੁਲਿਸ ਹੀ ਕਰਦੀ ਸੀ।
ਕਿਹੜੇ ਕਿਹੜੇ ਇਸ ਮੁਕਾਬਲੇ ਦੇ ਵਿੱਚ ਕਿਹੜੇ ਕਿਹੜੇ ਅਫਸਰ ਸੀ?
ਇਹਦੇ ਵਿੱਚ ਗੁਰਮੇਜ ਸਿੰਘ ਢੋਲਾ ਇੰਸਪੈਕਟਰ ਸੀਗਾ ਤੇ ਦਰਸ਼ਨ ਸਿੰਘ ਸੀਗਾ ਇੱਕ ਮਤਲਬ ਵੀ ਮਸੀਤਾਂ ਦਾ, ਤੇ ਇੱਕ ਸੀਗਾ ਮਤਲਬ ਵੀ ਬਾਕੀ ਹੌਲਦਾਰ ਸੀਗੇ, ਸਿਪਾਹੀ ਸੀਗੇ, ਤੇ ਇਹ ਅਫਸਰ ਮੇਨ ਸੀਗੇ।
ਹਜੇ ਇਹਨਾਂ ਵਿੱਚੋਂ ਅਫਸਰ ਸਾਰੇ ਜਿਉਂਦੇ ਨੇ?
ਹਾਂ, ਗੁਰਮੇਜ ਸਿੰਘ ਢੋਲਾ ਹੀ ਮਰਿਆ, ਬਾਕੀ ਤਾਂ ਹੈਗੇ। ਇੱਕ ਦਰਸ਼ਨ ਸਿੰਘ ਮਸੀਤਾਂ ਵਾਲਾ ਹੀ ਮਰ ਗਿਆ।
ਸਾਰੇ।
ਮੈਂ ਉਹਦੇ ਘਰੇ ਗਿਆ ਸੀ ਦੂਜਾ ਲੈ ਕੇ ਵਾਰੰਟ ਉਹਦਾ, ਤੇ ਪਰ ਉਹਦੇ ਘਰੇ ਪਤਾ ਨਹੀਂ ਪੋਤੀ ਸੀ ਤੇ ਪਤਾ ਨਹੀਂ ਉਹਦੀ ਕੁੜੀ ਸੀ, ਉਹ ਆਂਹਦੇ ਵੀ ਉਹ ਤਾਂ ਸਾਲ ਹੋ ਗਏ ਡੈਥ ਹੋ ਗਈ ਹੈ।
ਇਸ ਕੇਸ ਦੇ ਵੀ ਤੁਸੀਂ ਮੁੱਖ ਗਵਾਹ ਇਕੱਲੇ ਇਕਲੌਤੇ?
ਹਾਂਜੀ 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 ਹਾਂਜੀ।
ਇਹਦੇ ਵੀ ਇਕੱਲੇ ਤੁਸੀਂ ਗਵਾਹ। ਬੀਬੀ ਦੇ ਸੁਣਿਆ ਤੁਸੀਂ ਵੀ ਪਹਿਲਾਂ ਵੀ ਗੱਲਬਾਤ ਇਹਨਾਂ ਦੀ ਸੁਣੀ ਹੋਣੀ ਆ, ਬੜੇ ਔਖੇ ਤਰੀਕੇ ਦੇ ਨਾਲ ਹਨਾ, ਰੂਹ ਕੰਬ ਜਾਂਦੀ ਆ, ਸਾਡੇ ਵੀ ਰੂਹ ਕੰਬ ਗਈ ਇਸ ਘਟਨਾਵਾਂ ਜਦੋਂ ਅਸੀਂ ਸੁਣਦੇ ਆ ਹਨਾ, ਵੀ ਇਸ ਤਰ੍ਹਾਂ ਸਿਰ ਨੂੰ ਅਲੱਗ ਕਰਕੇ ਸੁੱਟਿਆ ਗਿਆ ਹਨਾ, ਨਾੜੀ ਨੂੰ ਵੱਢ ਕੇ ਨਹਿਰ 'ਚ ਸੁੱਟਿਆ ਗਿਆ, ਧੜ ਵੀ ਡੁੱਬ ਜਾਵੇ। ਬੜਾ ਬੜਾ ਔਖਾ ਸਮਾਂ ਸੀ ਪਰਿਵਾਰ ਦੇ ਲਈ ਵੀ, ਤੁਹਾਡੇ ਲਈ ਵੀ, ਇਹ ਗੱਲਾਂ ਸੁਣਨੀਆਂ ਵੀ।
ਔਖਾ ਤਾਂ ਹੈਗਾ ਹੀ ਹੈ ਫਿਰ ਹੈ ਨਾ, ਔਖਾ ਤਾਂ ਸੀਗਾ ਹੀ ਵੀ ਐਂ ਸੁਣਿਆ ਹੈ ਨਾ ਵੀ ਐਂ ਹੋ ਜੇ ਹੈ ਨਾ, ਤੇ ਕਿੰਨਾ ਔਖਾ ਲੱਗਦਾ। ਤੁਸੀਂ ਆਪ ਹੀ ਸੋਚ ਲਓ ਵੀ ਇੱਕ ਬੰਦੇ ਨੇ ਗੱਲ ਕਹਿਣੀ, ਇੱਕ ਨੇ ਸਹਿਣੀ ਹੈ ਨਾ, ਵੀ ਕਿਵੇਂ ਸਹੀ ਵੀ। ਮੇਰੇ ਤਾਂ ਹੁਣ ਵੀ ਸਿਰ ਨਹੀਂ ਖੁਰ ਖੁਰ ਹੋਈ ਜਾਂਦਾ।
ਸਜ਼ਾ ਹੋਣੀ ਚਾਹੀਦੀ ਉਹਨਾਂ ਅਫਸਰਾਂ ਨੂੰ।
ਤੇ ਹੋਣੀ ਚਾਹੀਦੀ ਹੈ, ਇਸ ਤਾਂ ਕਹਿੰਦੇ ਹੋਵੇ ਹੈ ਨਾ। ਕੁਛ ਨਹੀਂ ਹੋਣਾ ਉਹਨਾਂ ਨੂੰ, ਕੀ ਕੁਛ ਨਹੀਂ ਹੁੰਦਾ।
ਹੂੰ
32 ਸਾਲ ਹੋ ਗਏ ਸਾਨੂੰ ਇਸ ਗੱਲ ਨੂੰ, ਆਹ ਹੁਣ ਮਾਰਚ ਵਿੱਚ 32 ਸਾਲ ਹੋ ਜਾਣੇ ਆ। ਕੁਛ ਨਹੀਂ ਹੋਈ ਸੁਣਵਾਈ ਵੀ, ਮੌਤ ਦਾ ਸਰਟੀਫਿਕੇਟ ਨਹੀਂ ਦਿੱਤਾ ਸਾਨੂੰ, ਹੋਰ ਤਾਂ ਕੀ ਦੇਣਾ।
ਸਰਕਾਰਾਂ ਤੋਂ ਕੋਈ ਆਸ ਹੈ ਇਨਸਾਫ ਮਿਲੂ?
ਨਾ ਨਾ, ਕਿਸੇ ਤੋਂ ਕੋਈ ਆਸ ਨਹੀਂ, ਕੁਛ ਨਹੀਂ, ਕਿਸੇ ਨੇ ਆਸ ਨਾ, ਕਿਸੇ ਨੇ ਕੁਛ ਨਹੀਂ ਕੀਤਾ।
ਪੰਥਕ ਸਰਕਾਰ ਵੀ ਆਈ ਸੀ। ਇਹ ਇੱਕ ਹੋਰ ਪਰਿਵਾਰ ਦੀ ਦਾਸਤਾਨ ਤੁਹਾਡੇ ਨਾਲ ਸਾਂਝੀ ਕੀਤੀ ਹੈ। BalwinderSingh ਜੋ ਕਿ ਘੁਮਿਆਰਾ ਪਿੰਡ ਦੇ, ਇਸ ਪਿੰਡ ਦੇ ਵਸਨੀਕ ਸੀ, ਬਿਜਲੀ ਬੋਰਡ ਦੇ ਮੁਲਾਜ਼ਮ ਸੀ, ਇਹਨਾਂ ਨੂੰ ਚੱਕ ਲਿਆ ਜਾਂਦਾ। ਉਸ ਤੋਂ ਬਾਅਦ ਕਾਂਸਟੇਬਲ ਸਾਡੇ ਨਾਲ ਲਗਾਤਾਰ ਕਹਾਣੀਆਂ ਦੇ ਵਿੱਚ, ਇਹਨਾਂ ਦਾਸਤਾਨਾਂ ਦੇ ਵਿੱਚ ਮੌਜੂਦ ਨੇ। ਇਹਨਾਂ ਦੇ ਸਾਹਮਣੇ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ, ਫਿਰ ਉਹਨਾਂ ਦਾ ਸਿਰ ਵੱਢ ਦਿੱਤਾ ਗਿਆ, ਤੇਜ਼ ਧਾਰ ਹਥਿਆਰ ਜਿਹੜਾ ਉਹਨਾਂ ਕੋਲ ਸੀ। ਉਸ ਤੋਂ ਬਾਅਦ ਸਰੀਰ ਨੂੰ ਪਾੜ ਕੇ ਜਿਹੜੀ ਖਾਣੇ ਵਾਲੀ ਨਾਲੀ ਸੀ ਉਹ ਪਾੜ ਕੇ ਨਹਿਰ ਦੇ ਵਿੱਚ ਜਿਹੜਾ ਉਹ ਧੜ ਜਿਹੜਾ ਸੁੱਟਿਆ ਗਿਆ ਤਾਂ ਕਿ ਉਹ ਡੁੱਬ ਸਕੇ, ਕਿਸੇ ਦੇ ਹੱਥ ਸਬੂਤ ਨਾ ਲੱਗ ਸਕੇ। ਪਰ ਜੇਕਰ ਇਹ ਕੇਸ ਹੁਣ ਚੱਲ ਰਿਹਾ ਸੁਪਰੀਮ ਕੋਰਟ ਦੇ ਵਿੱਚ, ਪਰਿਵਾਰ ਨੂੰ ਵੀ ਕਿਤੇ ਨਾ ਕਿਤੇ ਇਨਸਾਫ ਦੀ ਉਮੀਦ ਬਹੁਤ ਘੱਟ ਆ। 32 ਸਾਲ ਹੋ ਗਏ ਨੇ, ਕੋਈ ਇਨਸਾਫ ਨਹੀਂ ਮਿਲਿਆ। ਬਹੁਤ ਔਖੇ ਤਰੀਕੇ ਦੇ ਨਾਲ ਬੀਬੀ ਨੇ ਆਪਣੇ ਬੱਚੇ ਪਾਲੇ ਨੇ, ਉਹਨਾਂ ਦੀ ਜ਼ਿੰਦਗੀ ਖਰਾਬ ਹੋ ਗਈ, ਉਹ ਪੂਰੀ ਤਰ੍ਹਾਂ ਨਾਲ ਪੜ੍ਹ ਨਹੀਂ ਸਕੇ। ਬਹੁਤ ਨੁਕਸਾਨ ਆ ਜਿਹੜਾ ਪਰਿਵਾਰ ਨੂੰ ਹੋਇਆ ਏ। ਆਸ ਤਾਂ ਪਰਿਵਾਰ ਨੂੰ ਹੈਗੀ ਆ ਥੋੜ੍ਹੀ ਮੋਟੀ ਕਿ ਕਦੇ ਤਾਂ ਉਹਨਾਂ ਅਫਸਰਾਂ ਨੂੰ ਸਜ਼ਾ ਹੋਏਗੀ, ਸਰਕਾਰ ਵੀ ਇਹਨਾਂ ਦੀ ਮਦਦ ਕਰੇਗੀ। ਬੜੇ ਔਖੇ ਤਰੀਕੇ ਦੇ ਨਾਲ ਪਰਿਵਾਰ ਦਾ ਗੁਜ਼ਾਰਾ ਵੀ ਚੱਲਦਾ ਏ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman ਟੀਵੀ, ਫਰੀਦਕੋਟ।